ਦੋਸਤੋ ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਪੰਜਾਬ ਦੀਆਂ ਤੇ ਲਗ ਰੱਖਾਵਾਂ ਦੀਆਂ ਵੱਖ-ਵੱਖ ਜਨਤਕ ਜੁਲ੍ਹ ਜਿੱਥੇ ਪੰਗੇ ਦੀ ਮੀਟਿੰਗ ਸੱਦੀ ਗਈ ਸੀ ਤੇ ਅੱਜ ਇਹ ਗੱਲਬਾਤ ਕੀਤੀ ਗਈ ਵੀ ਇੱਕ ਪਾਸੇ ਤਾਂ ਪੰਜਾਬ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਸਾਡੇ ਤੋਂ 25 ਤਰੀਕ ਤੱਕ ਸਮਾਂ ਮੰਗਿਆ ਸੀਗਾ ਵੀ ਉਦੋਂ ਤੱਕ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਸੈਂਡੀਆਂ ਚੋਣਾਂ ਬਹਾਲ ਹੋ ਜਾਣ ਇਹਦੀ ਡੇਟ ਅਨਾਉਂਸ ਹੋ ਜਾਵੇ ਪਰ ਅੱਜ ਅੰਮ੍ਰਿਤਸਰ ਦਾ ਛਾਦਾ ਬਿਆਨ ਆਉਂਦਾ ਹੈ ਇਹ ਵੀ ਕਿਹਾ ਜਾਂਦਾ ਵੀ ਇਸ ਮਸਲੇ ਨੂੰ ਪੰਜਾਬ ਤੇ ਹਰਿਆਣਾ ਨੂੰ ਆਪਸ ਵਿੱਚ ਹੀ ਸੋਲਵ ਕਰ ਲੈਣਾ ਚਾਹੀਦਾ ਮਤਲਬ ਜ ਇਹਨੂੰ ਪੰਜਾਬ ਵਰਸ ਹਰਿਆਣਾ ਦਾ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਅਸਲ ਇੱਕ ਆਪਣਾ ਨਿਸ਼ਾਨਾ ਹੈ ਉਹਦੇ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਕਰਕੇ ਅੱਜ ਮੀਟਿੰਗ ਵਿੱਚ ਤੈਅ ਹੋਇਆ ਵੀ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਇੱਕ ਯੂਨੀਵਰਸਿਟੀ ਦੇ ਵਿਦਿਆਰਥੀ 26 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨਗੇ ਤੇ ਇਹਦੇ ਤੋਂ ਬਾਅਦ ਜਿਹੜੀ ਅਗਲੀ ਕੋ ਕੁਝ ਦਿਨਾਂ ਵਿੱਚ ਅਸੀਂ ਕਾਲ ਦੇਵਾਂਗੇ 26 ਤਰੀਕ ਤੋਂ ਬਾਅਦ ਹੋਏਗੀ ਉਹੀ ਹੋएगी ਵੀ ਚੰਡੀਗੜ੍ਹ ਦਾ ਜਿਹੜਾ ਭਾਜਪਾ ਦਫਤਰ ਉਹਦਾ ਘਰਾਉ ਕੀਤਾ ਜਾਊਗਾ ਤੇ ਉਸੇ ਦਿਨ ਹੀ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਵਿੱਚ ਲੋਸ ਮੁਜਾਹਰੇ ਕੀਤੇ ਜਾਣਗੇ। ਦੋਸਤੋ ਆਪਣਾ ਜਿਹੜਾ ਸੰਘਰਸ਼ ਹੈ ਉਹ جاری ਹੈ ਤੇ ਆਪਣਾ ਸੰਘਰਸ਼ ਉਦੋਂ ਤੱਕ ਅਸੀਂ ਲੜਦੇ ਰਹਾਂਗੇ ਉਦੋਂ ਤੱਕ ਅਸੀਂ ਲੱਗੇ ਰਹਾਂਗੇ ਜਦੋਂ ਤੱਕ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੋ ਜਾਂਦੀਆਂ।